ਲੋ ਵੀ ਮਿੱਤਰੋ, ਦਿਨ ਚੜ੍ਹ ਗਿਆ ਤੇ ਇੱਧਰ ਲੱਗੇ ਲੰਗਰ ਨੂੰ ਸਾਰੇ, ਲੰਗਰ ਨੂੰ ਲੱਗੇ ਸਾਰੇ। ਆਹ ਦੋ ਬੰਦੇ ਸਾਡੇ ਚਾਹ ਪੀਣ ਗਏ, ਹੁਣ ਆਉਣਗੇ। ਓਏ, ਮੈਸ 'ਚ ਰੋਟੀ ਬਣ ਰਹੀ। ਹੁਣ ਗਾਡਰ ਇੱਕ ਲੋਡ ਹੋਇਆ, ਉਹਨੂੰ ਅਨਲੋਡ ਕਰਕੇ ਫਿਰ ਆਪਾਂ ਚੱਲਦੇ। ਇਹ ਕੰਮ ਔਖਾ ਆ। ਮਿੱਤਰੋ, ਇੱਕ ਪਾਰ ਜਾਂਦੇ ਆ ਰੋਡ, ਰੋਡ ਪਾਰ ਕਰਕੇ ਉਹਨਾਂ ਦੀ ਘੁੰਮ ਘੁਮਾ ਕੇ ਇੱਥੇ ਆਉਣਾ ਆਪਣੀਆਂ ਕਰੇਨਾਂ ਕੋਲ। ਇੱਥੇ ਰੱਖਣ ਦੇ ਆਪਾਂ ਗਾਡਰ ਚੱਕੋ।
ਹਾਈ ਗਾਇਸ, ਫ੍ਰੀ ਦੀ ਚਾਹ ਪੀ ਰਹੇ ਆ।
ਕਾਹਦੀ ਚਾਹ ਪੀਂਦੇ ਆ?
ਫ੍ਰੀ ਦੀ।
ਆਹੋ, ਫ੍ਰੀ ਦੀ, ਫ੍ਰੀ ਦੀ ਚਾਹ ਪੀਂਦੇ ਆ। ਗਾੜੀ ਦੁੱਧ ਬੂਰੀ ਮੱਝ ਦਾ ਲਿਆਂਦਾ ਸੀ। ਗਾੜੀ ਦੁੱਧ ਬੂਰੀ ਮੱਝ ਦਾ ਲਿਆਂਦਾ ਸੀ।
ਐਵੇਂ ਉਹ ਸ਼ਮੀ ਮੱਝ ਦਾ ਲਿਆਂਦਾ ਸੀ। ਹਿਮਾਚਲ ਤੋਂ ਆਈ ਮੱਝ, ਉਹਦਾ ਲਿਆਂਦਾ ਦੁੱਧ।
ਹਿਮਾਚਲ ਵਾਲੀ ਮੱਝ। ਨਾਲਾ ਪਾਰ ਕਰਨਾ ਬੜਾ ਔਖਾ। ਰਾਤੀਂ ਮੈਂ ਇੱਥੇ ਡਿੱਗਾ ਪਹਿਲਾਂ ਆਉਂਦੇ। ਇੱਥੇ।
ਖਲੋਇਆ, ਮੈਂ ਉਹ ਪਾਵਨ ਧਰਤੀ ਦਿਖਾਉਣਾ, ਖਲੋਇਆ।
ਜਿੱਥੇ ਮੈਂ ਡਿੱਗਾ, ਉਹ ਪਾਵਨ ਧਰਤੀ ਦਿਖਾ। ਮੇਰੀ ਚਰਨ ਛੋਹ ਪ੍ਰਾਪਤ ਧਰਤੀ ਆ। ਇੱਥੇ ਡਿੱਗਾ ਸੀ। ਉਹ ਇੱਥੇ ਭਰਾਵਾ, ਉਹ ਐਵੇਂ ਆ ਹੀ ਸਾਲਿਆ। ਆ ਪੱਥਰ ਤੇ ਪੈਰ ਰੱਖਿਆ ਵੇ।
ਆ ਪੱਥਰ ਤੇ ਇਹਨਾਂ ਨੇ ਇੱਥੇ ਚਰਨ ਪੱਥਰ ਵੀ ਦਿਖਾਣਾ।
ਇੱਥੇ ਰੱਖਿਆ।
ਆ ਪੱਥਰ ਤੇ ਚਰਨ ਪਏ ਇੱਥੇ।
ਇੱਥੇ ਰੱਖਿਆ, ਇੱਥੇ ਮੂਧੜੇ ਮੂੰਹ ਵੱਜੇ।
ਇੱਥੇ ਪਏ, ਇੱਥੇ ਚਰਨਾਂ 'ਚ ਮੇਰੇ।
ਤੂੰ ਤੇ ਸਾਲਿਆ ਮੇਰੇ ਤੋਂ ਪਿੱਛੇ।
ਸਾਲਿਆ ਮੈਂ ਇੱਥੇ ਹਾਂ।
ਕਿੱਥੇ ਆ? ਪਿੱਛੇ ਆ ਮੇਰੇ ਤੋਂ।
ਉਹ ਜਾ, ਜਾ।
ਚਪੇੜਾਂ ਨਾ ਕਰ। ਮਿੱਤਰੋ, ਲੈ ਬੋਲਦਾ ਲਾਗੋਂ ਜਾ ਕੇ ਚੁੱਕਣਾ ਪੈਂਦਾ, ਵੇਟ ਜ਼ਿਆਦਾ ਇਹਦਾ। 70 ਟਨ ਕੈਪੈਸਿਟੀ ਬਣਾਉਣੀ ਪੈਂਦੀ, ਫਿਰ ਜਾ ਕੇ 65 ਟਨ ਵੇਟ ਆ। ਇੱਕ ਸਾਈਡ 65 ਟਨ ਵੇਟ ਆਉਂਦਾ। ਇਹ ਚੌੜਾ ਬਹੁਤ ਆ ਗਾਡਰ। ਬਾਕੀ ਗਾਡਰ ਉਹ ਆਈ ਗਾਡਰ ਹੋਵੇ ਫਿਰ ਤੇ ਚੱਲ ਜਿੱਥੋਂ ਮਰਜ਼ੀ ਚੁੱਕ ਕੇ ਲੈ ਜੇ। ਇਹ ਐਂ ਲੱਗਦਾ ਰਹਿੰਦਾ ਸਾਲਾ ਸਰੀਏ ਨਾਲ ਇਹ ਸ਼ੀਸ਼ੇ 'ਚ ਵੱਜ ਜਾਣ। ਬਹੁਤ ਔਖਾ ਇਹਦਾ ਕੰਮ। ਇਹ ਹੁਣ ਇੱਕ ਬਚਿਆ ਬਸ, ਇਸ ਤੋਂ ਬਾਅਦ ਦੂਜੇ ਆਈ ਗਾਡਰ ਆ ਜਾਣਾ। ਇਹਨਾਂ ਨੂੰ ਟਾਈਮ ਲੱਗਿਆ ਕਰਨਾ ਬਣਨ ਤੇ। ਇਹ ਗਾਡਰ ਆਪਾਂ ਕਰਕੇ ਫਿਰ ਆਪਾਂ ਚੱਲਦੇ ਆਂ ਗਡੂਰ 'ਚ। ਫਿਰ ਆਵਾਂਗੇ ਰਾਤ ਨੂੰ, ਰਾਤ ਨੂੰ ਕੀ ਪ੍ਰੋਗਰਾਮ ਹੁੰਦਾ ਫਿਰ ਦਿਖਾਵਾਂਗੇ। ਵੀ ਮਿੱਤਰੋ, ਆਪਾਂ ਮਾਰਕੀਟ ਦੇ ਸੋਨਾ ਲੱਗਾ, ਸੋਨਾ ਖਰੀਦ ਲਓ।
भैया, प्याज कैसे?
100 का 4 केजी।
दे दे। ਠੰਡੀ ਲੈ ਲਓ ਮਿੱਤਰੋ, ਠੰਡੀ। ਆਪਾਂ ਖਰੀਦ ਲਏ ਆਪਣੇ ਆਲੂ ਗੰਢੇ ਤੇ ਚੱਲੇ ਹੁਣ ਆਪਾਂ ਰੂਮ 'ਚ। ਰੂਮ 'ਚ ਜਾ ਕੇ ਸਬਜ਼ੀ ਬਣਾਵਾਂਗੇ, ਫਿਰ ਜਾਵਾਂਗੇ ਨਾਈਟ ਡਿਊਟੀ। ਉਹ ਵੀ ਮਿੱਤਰੋ, ਜਾਂਦੇ ਆਂ ਆਪਾਂ ਡਿਊਟੀ। ਕੈਮਰੇ ਨੂੰ ਕੀ ਹੋ ਗਿਆ? ਸਾਫ਼ ਕਰਨਾ ਪੈਣਾ। ਜਾਂਦੇ ਆਂ ਆਪਾਂ ਡਿਊਟੀ। ਹੁਣ ਆਪਾਂ ਪਹੁੰਚ ਕੇ ਅੱਜ ਕਿੰਨੇ ਗਾਡਰ ਹੁੰਦੇ, ਕੀ ਕੀ ਕਰਦੇ, ਫਿਰ ਦਿਖਾਉਣੇ ਤੁਹਾਨੂੰ। ਤੁਸੀਂ ਜੁੜੇ ਰਹੋ ਆਪਣੇ ਨਾਲ। ਕੋਈ 20-25 ਮਿੰਟਾਂ ਤੱਕ ਆਪਾਂ ਪਹੁੰਚ ਜਾਣਾ। वाह यार वाह, कितनी कम जगह से गाड़ी निकाल दी आपने, वाह। ਵੀ ਮਿੱਤਰੋ, ਕੰਮ ਹੈ ਆਪਣਾ ਚਾਲੂ। ਤੇ ਆਪਾਂ ਅੱਜ ਇਹ ਗਾਡਰ ਕੱਢਣੇ ਇੱਧਰੋਂ। ਦੇਖੋ ਕਿੰਨੇ ਨਿਕਲਦੇ, ਚਾਰ ਨਿਕਲਦੇ ਆ ਜਾਂ ਤਿੰਨ ਨਿਕਲਦੇ ਜਾਂ ਦੋ ਨਿਕਲਦੇ। ਤੇ ਕਰੇਨਾਂ ਆਪਣੀਆਂ ਖੜੀਆਂ ਨੇ ਆਖਿਰ ਰਿਪੋਰਟ। ਤੇ ਆਪਾਂ ਹੁਣ ਜਾਂਦੇ ਆ ਇੱਥੋਂ, ਆਪਾਂ ਆਪਣੀ ਕਰੇਨ ਤੇ ਜਾ ਕੇ ਤੇ ਦੇਖਦੇ ਆ ਕੀ ਸਮਾਚਾਰ ਬਣਦਾ। ਇੱਧਰ ਕਰੇਨ ਲਾਉਣੀ ਇੱਧਰ? ਹਾਂ। ਹਾਂ, ਉਹ ਗਾਂਹ ਲਿਆਉਣੇ ਪਿਆ ਕਰਨੇ ਮਾਰਜਿਨ।
ਹਾਂ, ਇਹ ਭਾ ਕਰ ਦੂੰਗਾ 2 ਮਿੰਟ।
ਸਾਡੀ ਟੀਮ ਭਾ ਕਰਦੀ।
ਇੱਥੇ ਮਾੜੀ ਸਾਹਮਣੇ ਕਰਨੀ ਆ। ਆਹੋ।
ਚਲੋ ਬਈ, ਚਲੋ ਮੇਰੀ ਟੀਮ, ਚਲੋ ਮੇਰੀ ਟੀਮ। ਯਾਰ ਬਹਿ ਜਾ।
ਉਹਨੂੰ ਤੇ
ਆਹੋ, ਲੈ ਤੂੰ ਕਹਿ। ਮਿੱਤਰੋ, ਅੱਜ ਦੀ ਰਾਤ ਦਾ ਆ ਗਿਆ ਵਾ ਪਹਿਲਾ ਗਾਡਰ ਆਪਣੇ ਕੋਲ ਤੇ ਆਪਾਂ ਹੁਣ ਕਰਦੇ ਆਂ ਇਹਨੂੰ ਚੁੱਕ ਕੇ। ਜੇ ਆਪਾਂ ਰੋਟੀ ਖਾਣੀ ਆ, ਰੋਟੀ ਖਾ ਕੇ ਫੇਰ ਆਵਾਂਗੇ ਦੂਜਾ ਗਾਡਰ ਲੈ ਕੇ। ਜਿੰਨੇ ਵੀ ਅੱਜ ਇੱਕ ਦੋ, ਇਹ ਪਹਿਲਾ ਤੇ ਆ ਗਿਆ, ਦੋ ਤਿੰਨ ਹੋਰ ਹੋਣਗੇ ਕਰਕੇ ਫਿਰ ਆਪਾਂ ਚੱਲਾਂਗੇ ਟਾਈਮ ਨਾਲ ਰੂਮ 'ਚ। ਤੇ ਦੇਖਦੇ ਹਾਂ ਕੀ ਸਮਾਚਾਰ, ਕੀ ਮਾਹੌਲ ਬਣਦਾ ਅੱਜ ਦੇ ਦਿਨ ਦਾ। ਜੁੜੇ ਰਹੋ ਤੁਸੀਂ ਆਪਣੇ ਨਾਲ ਤੇ ਆਪਾਂ ਰਾਤ ਦਾ ਬਲੌਗ ਤੁਹਾਨੂੰ ਹੁਣ ਦਿਖਾਉਂਦੇ ਰਵਾਂਗੇ। ਕੁਛ ਦਿਨ ਦੀਆਂ ਕਲਿੱਪਾਂ ਦੇ ਵਿੱਚ ਮਾਰਕੀਟ ਗਏ ਸੀ, ਕੁਛ ਐਰਾ ਵਗੈਰਾ। ਤੇ ਇੰਸਟਾ ਵੀ ਜਾ ਕੇ ਆਪਣਾ ਚੈੱਕ ਕਰਿਆ ਕਰੋ, I am Sidhu, ਉੱਤੇ ਵੀ ਵੀਡੀਓ ਮਿਲਦੀਆਂ ਨਵੀਆਂ ਨਵੀਆਂ। ਤੇ ਬਾਕੀ ਲਿੰਕ ਤੁਹਾਨੂੰ ਦੇ ਦਾਂਗੇ ਜ਼ਰੂਰ, ਇਹਦੇ ਵਿੱਚ ਪਾਇਆ ਹੀ ਸੱਚ। ਉਹ ਵੀ ਮਿੱਤਰੋ, ਟਾਈਮ ਹੋ ਗਿਆ, 4 ਵੱਜ ਗਏ ਨੇ ਤੇ ਦੂਜਾ ਗਾਡਰ ਆ ਗਿਆ। ਗੁਰਬਾਣੀ ਚੱਲਣ ਡਈ ਆ ਮੱਠੀ ਜਿਹੀ ਆਵਾਜ਼ ਚ, ਬੜਾ ਆਨੰਦ ਆਉਂਦਾ ਸੱਚੀ ਮਾਲਕ ਦੀ ਕਿਰਪਾ ਨਾਲ। ਤੇ ਗਾਡਰਾਂ ਨੂੰ ਚੁੱਕਣ ਲੱਗੇ ਆਪਾਂ ਤੀਜਾ, ਮਿਲਦੇ ਆ ਤੁਹਾਨੂੰ, ਚੁੱਕ ਲਈਏ ਗਾਡਰ। ਲੋ ਵੀ ਮਿੱਤਰੋ, ਇੱਧਰ ਨਾਲ ਨਾਲ ਬੈੱਡ ਚੋਂ ਗਾਡਰ ਕੱਢਣ ਦੇ। ਪਹਿਲਾ ਗਾਡਰ ਆਪਾਂ ਖੜਿਆ ਇੱਥੋਂ ਚੁੱਕ ਕੇ, ਦੋ ਬੈੱਡ ਦੇ ਅੰਦਰੋਂ ਚੱਲ ਗਏ ਤੇ ਬੈੱਡ ਦੇ ਅੰਦਰੋਂ ਤੀਜਾ ਗਾਡਰ ਨਿਕਲ ਗਿਆ। ਤੇ ਦੇਖਦੇ ਹਾਂ ਕੀ ਬਣਦਾ। ਪੁੱਲਰ ਲੱਗ ਚੁੱਕਾ ਹੈ, ਗਾਡਰ ਲੋਡ ਹੋਗਾ, क्या होगा। क्या हो गया?
ਇੱਥੇ ਖੋਲਣਾ, ਗਾੜੀ ਖੜਨਾ।
ਇੱਥੇ ਖੋਲਣਾ ਹੈ, ਗਾੜੀ ਕਿੱਥੇ ਜਾਣਾ? ਯਹਾਂ ਹੀ ਖੋਲੇਗਾ?
थोड़ा सा आगे जाने दो ना।
ਅੱਗੇ ਕਿੱਥੇ? ਨਹੀਂ ਨਹੀਂ,
ਉੱਥੇ ਰੋਕਿਆ।
ਰੁਕ ਗਈ ਉਹ, ਥੋੜਾ ਬੈਕ ਕਰਕੇ ਖੋਲ।
ਇੱਥੇ।
ਅੱਗੇ ਕਿੱਥੇ ਲੋਡ ਕੀਤਾ?
ਇੱਥੇ।
ਚੱਲ ਅੱਗੇ ਕਰ ਦੋ ਫਿਰ। ਟਰੈਕਟਰ ਹੋਣ ਲੱਗਾ ਰੋਡ ਪਾਰ। ਇਹ ਤੇ ਆਪਾਂ ਗੱਡੀ ਦੇ ਵਿੱਚ ਬਹਿ ਗਏ ਹਾਂ। ਬਸ ਉਹਨਾਂ ਨੇ ਰੋਡ ਰੱਖਤਾ। ਉਧਰ ਵੀ ਟਿੱਪਰ ਉਹ ਆਪਣਾ ਸਕੂਟਰ ਵਾਲਾ। कितने 1 मिनट में रोड पार हो जाता?
हाँ, 1.5 मिनट।
इसकी तो धीरे धीरे बढ़ती ही रहेगी।
आप है ना, आप हो ना फोन करने वाले, ये ऐसे कर रहे हैं, ऐसे कर रहे हैं, स्पीड तो बढ़ेगी। ਚਲੋ ਜੀ, ਚਲੋ ਚਲੋ।
ये तार देख लो।
ਇਹ ਰੋਡ ਦੇ ਉੱਤੇ ਵੱਡੇ ਵੱਡੇ ਟੈਂਕ ਹੀ ਜਾਂਦੇ।